ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਜਿਹੜਾ ਮਰੂੰਡਾ ਹੁੰਦਾ ਹੈ, ਵੀ ਮਰੂੰਡਾ ਕਿਵੇਂ ਤਿਆਰ ਹੁੰਦਾ ਹੈ। ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਲੰਮੇ ਸਮੇਂ ਤੋਂ ਜਿਹੜਾ ਮਰੂੰਡਾ ਹੈ, ਇਹ ਬਣਦਾ ਆ ਰਿਹਾ ਤੇ ਲੋਕ ਇਹਨੂੰ ਪਸੰਦ ਕਰਦੇ ਆ ਰਹੇ ਨੇ। ਤੇ ਭਾਵੇਂ ਯੁੱਗ ਜਿੰਨਾ ਮਰਜ਼ੀ ਬਦਲ ਚੁੱਕਿਆ ਹੈ, ਕਈ ਤਰ੍ਹਾਂ ਦੀਆਂ ਚੀਜ਼ਾਂ ਆ ਗਈਆਂ, ਬੱਚਿਆਂ ਦੇ ਖਾਣ ਲਈ ਮਹਿੰਗੀਆਂ ਮਹਿੰਗੀਆਂ ਚਾਕਲੇਟਾਂ ਆ ਗਈਆਂ, ਪਰ ਜਿਹੜਾ ਮਰੂੰਡਾ ਹੈ, ਇਹ ਅੱਜ ਵੀ ਉਸੇ ਤਰ੍ਹਾਂ ਹੀ ਵਿਕਦਾ ਹੈ ਤੇ ਲੋਕ ਇਸ ਨੂੰ ਮਤਲਬ ਪਸੰਦ ਕਰਦੇ ਨੇ ਤੇ ਖਾਂਦੇ ਨੇ। ਤੇ ਆ ਜਾਓ ਜੀ ਫਿਰ ਸਾਡੇ ਨਾਲ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਮਰੂੰਡਾ ਕਿਵੇਂ ਤਿਆਰ ਹੁੰਦਾ ਹੈ ਤੇ ਬਣ ਕੇ ਰਿਹਾ ਜੀ ਸਾਡੇ ਨਾਲ। ਤੇ ਆ ਜਾਓ ਜੀ। ਤੇ ਸਭ ਤੋਂ ਪਹਿਲਾਂ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਇਹ ਆਪਣਾ ਇਹਨਾਂ ਨੇ ਭੱਠੀ ਥੱਲੇ ਚਾਲੂ ਕਰਤੀ ਹੈ ਤੇ ਉੱਪਰ ਕੜਾਹੀ ਰੱਖਤੀ ਹੈ ਤੇ ਇਹ ਇੱਧਰ ਕੀਤਾ ਹੋਇਆ ਜੀ ਗੁੜ ਤਿਆਰ, ਕਿਉਂਕਿ ਇਹਨਾਂ ਦਾ ਫਿਰ ਮਤਲਬ ਇੱਥੇ ਜਿਵੇਂ ਮਰੂੰਡਾ ਬਣਾਉਣ ਦਾ ਕੰਮ ਹੈ ਤੇ ਵਾਰ-ਵਾਰ ਗੁੜ ਗਰਮ ਕਰਨ ਨਾਲੋਂ ਪਹਿਲਾਂ ਹੀ ਇਹਨਾਂ ਨੇ ਗੁੜ ਗਰਮ ਕਰਕੇ ਰੱਖਿਆ ਹੈ। ਤਾਂ ਜਿੰਨੀ ਲੋੜ ਹੁੰਦੀ ਹੈ ਓਨਾ ਇਹ ਗੁੜ ਕੜਾਹੀ ਦੇ ਵਿੱਚ ਪਾ ਲੈਂਦੇ ਨੇ ਤੇ ਫਿਰ ਉਦੂੰ ਬਾਅਦ ਜਿਹੜਾ ਗੁੜ ਹੈ ਇਸ ਨੂੰ ਗਰਮ ਕੀਤਾ ਜਾਂਦਾ ਹੈ।
ਇਹ 4 ਘੰਟੇ ਪਹਿਲਾਂ ਜੀ।
4 ਘੰਟੇ ਪਹਿਲਾਂ ਮਤਲਬ ਗਰਮ ਕਰਕੇ ਰੱਖਦੇ ਹੋ?
ਹਾਂਜੀ।
ਠੀਕ ਹੈ। ਤਾਂ ਜਿਵੇਂ ਬਾਈ ਨੇ ਕਿਹਾ ਵੀ ਜਿਹੜਾ ਇਹ ਮਤਲਬ ਗੁੜ ਹੈ, ਇਹਨੂੰ 4 ਘੰਟੇ ਮਤਲਬ ਪਹਿਲਾਂ ਗਰਮ ਕਰਕੇ ਰੱਖ ਲੈਂਦੇ ਨੇ, ਕਿਉਂਕਿ ਫਿਰ ਮਰੂੰਡਾ ਬਣਾਉਣਾ ਹੁੰਦਾ ਹੈ ਤੇ ਇਹਨਾਂ ਕੋਲ ਮਤਲਬ ਇੱਥੇ ਅੱਗੇ ਮਰੂੰਡਾ ਦੁਕਾਨਾਂ ਤੇ ਜਾਂਦਾ ਹੈ ਵਿਕਣ ਲਈ, ਤੇ ਇਸ ਕਰਕੇ ਇੱਕੋ ਵਾਰ ਹੀ ਗੁੜ ਹੈ ਜਿਹੜਾ ਉਸ ਨੂੰ ਜ਼ਿਆਦਾ ਮਾਤਰਾ ਦੇ ਵਿੱਚ ਗਰਮ ਕਰਕੇ ਰੱਖਿਆ ਜਾਂਦਾ ਤੇ ਫਿਰ ਉਹ ਜਿੰਨੀ ਵਰਤੋਂ ਕਰਨੀ ਹੁੰਦੀ ਹੈ ਉਨੀ ਵਰਤੋਂ ਇਹ ਕਰ ਲੈਂਦੇ ਨੇ। ਤੇ ਅੱਛਾ, ਹੁਣ ਇਹ ਮਤਲਬ ਇਹ ਤੋਂ ਬਾਅਦ ਕਿੰਨਾ ਚਿਰ ਇਹ ਗਰਮ ਕਰੋਗੇ ਗੁੜ ਨੂੰ?
ਇਹ 5 ਮਿੰਟ ਲੱਗ ਜਾਣਗੇ।
5 ਮਿੰਟ ਲੱਗਣਗੇ?
ਹਾਂਜੀ।
ਤੇ ਹੁਣ ਪਹਿਲਾਂ ਗੁੜ ਗਰਮ ਹੋ ਰਿਹਾ ਜੀ ਤੇ ਉਦੂੰ ਬਾਅਦ ਫਿਰ ਅੱਗੇ ਤੁਹਾਨੂੰ ਦਿਖਾਉਂਦੇ ਆ ਵੀ ਅੱਗੇ ਕਿਵੇਂ ਫਿਰ ਇਹਦੇ ਵਿੱਚ ਅੱਗੇ ਪ੍ਰੋਸੀਜਰ ਕਿਵੇਂ ਇਹ ਤਿਆਰ ਹੁੰਦਾ ਹੈ ਜੀ। ਤੇ ਜਿਵੇਂ ਆਪਾਂ ਦੇਖ ਰਹੇ ਹਾਂ ਜੀ, ਗੁੜ ਹੈ ਜਿਹੜਾ ਜੀ ਉਬਾਲੇ ਲੱਗ ਗਿਆ ਮਾਰਨ ਤੇ ਗੁੜ ਹੋ ਗਿਆ ਹੁਣ ਗਰਮ ਤੇ ਕੁਝ ਟਾਈਮ ਹੋਰ ਲੱਗੂਗਾ ਤੇ ਫਿਰ ਉਦੂੰ ਬਾਅਦ ਇਸ ਦੇ ਵਿੱਚ ਮਤਲਬ ਫੁੱਲੜੀਆਂ ਨੂੰ ਪਾਇਆ ਜਾਏਗਾ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਫਿਰ ਕਿਵੇਂ ਕਰਦੇ ਨੇ ਜੀ ਅੱਗੇ ਇਹ ਤਿਆਰ ਮਰੂੰਡਾ। ਜਿਵੇਂ ਆਪਾਂ ਦੇਖ ਰਹੇ ਹਾਂ ਜੀ, ਜਿਹੜਾ ਗੁੜ ਦਾ ਰੰਗ ਹੈ ਹੌਲੀ ਹੌਲੀ ਚੇਂਜ ਹੁੰਦਾ ਜਾ ਰਿਹਾ ਹੈ, ਕਿਉਂਕਿ ਜਿਹੜਾ ਇਹ ਗੁੜ ਦਾ ਰੰਗ ਪਹਿਲਾਂ ਸੀ ਥੋੜ੍ਹਾ ਥੋੜ੍ਹਾ ਲਾਲਗੀ ਦੇ ਵਿੱਚ ਸੀ ਤੇ ਜਿਉਂ-ਜਿਉਂ ਇਹ ਗੁੜ ਗਰਮ ਹੋਈ ਜਾਂਦਾ ਹੈ ਤੇ ਥੋੜ੍ਹਾ ਥੋੜ੍ਹਾ ਜਿਹੜਾ ਇਹਦਾ ਰੰਗ ਹੈ ਉਹ ਬਲੈਕ ਵਾਂਗੂ ਹੋਈ ਜਾਂਦਾ ਹੈ ਤੇ ਜਿਵੇਂ ਲੱਗਦਾ ਵੀ ਜਿਵੇਂ ਕਾਲਸ ਜਿਹੀ ਫੜੀ ਜਾਂਦਾ ਹੈ, ਕਿਉਂਕਿ ਫਿਰ ਇਹ ਤੋਂ ਬਾਅਦ ਫਿਰ ਇਹ ਚੈੱਕ ਕਰਕੇ ਦੇਖਣਗੇ ਨਾ ਵੀ ਜਦੋਂ ਇਹ ਗੁੜ ਪੂਰੀ ਤਰ੍ਹਾਂ ਜਦੋਂ ਤਿਆਰ ਹੋ ਜਾਊਗਾ ਤੇ ਉਸ ਦੇ ਵਿੱਚ ਜਿਹੜੀਆਂ ਮਤਲਬ ਇਹ ਫੁੱਲੜੀਆਂ ਨੇ ਉਹ ਪਾਈਆਂ ਜਾਣਗੀਆਂ ਤੇ ਫਿਰ ਅੱਗੇ ਇੱਧਰ ਮਤਲਬ ਇਹਨੂੰ ਲਿਜਾ ਕੇ ਫਿਰ ਮਰੂੰਡਾ ਇਹਦਾ ਮਤਲਬ ਪੂਰੀ ਤਰ੍ਹਾਂ ਤਿਆਰ ਹੋ ਜਾਏਗਾ। ਤੇ ਹੁਣ ਮਤਲਬ ਉਬਾਲੇ ਲੱਗ ਗਿਆ ਮਾਰਨ ਇਹ, ਤੇ ਅੱਗੇ ਦੇਖਦੇ ਹਾਂ ਹੁਣ। ਹਜੇ ਇਹਨੂੰ ਹੋਰ ਗਰਮ ਕੀਤਾ ਜਾਏਗਾ ਜੀ। ਅੱਛਾ, ਤੇ ਇਹ ਫਿਰ ਮਤਲਬ ਇਹਦੀ ਚਾਹਣੀ ਚੈੱਕ ਕੀਤੀ ਜਾਂਦੀ ਹੈ ਜਾਂ ਮਤਲਬ?
ਚੈੱਕ ਕੀਤੀ ਜਾਂਦੀ ਹੈ।
ਚੈੱਕ ਕੀਤੀ ਜਾਂਦੀ ਹੈ ਵੀ ਇਹ ਤਿਆਰ ਹੈ ਪੂਰੀ ਤਰ੍ਹਾਂ ਕਿ ਨਹੀਂ। ਤਾਂ ਜਿਵੇਂ ਦੱਸ ਰਹੇ ਨੇ ਵੀ ਹਜੇ ਮਤਲਬ ਇਹਨੂੰ ਚੈੱਕ ਕੀਤਾ ਜਾਏਗਾ ਤੇ ਹਜੇ ਮਤਲਬ ਪੂਰੀ ਤਰ੍ਹਾਂ ਚਾਹਣੀ ਤਿਆਰ ਨਹੀਂ ਹੋਈ। ਜਦੋਂ ਪੂਰੀ ਤਰ੍ਹਾਂ ਦੇਖ ਲੈਣਗੇ ਚਾਹਣੀ ਤਿਆਰ ਹੋ ਜੂਗੀ, ਤਾਂ ਫਿਰ ਉਦੂੰ ਬਾਅਦ ਇਸ ਦੇ ਵਿੱਚ ਮਤਲਬ ਇਹ ਫੁੱਲੜੀਆਂ ਪਾ ਕੇ ਤਾਂ ਫਿਰ ਅੱਗੇ ਇੱਧਰ ਪ੍ਰੋਸੀਜਰ ਅੱਗੇ ਇਹਦਾ ਤਿਆਰ ਹੋ ਜੂਗਾ ਮਰੂੰਡੇ ਦਾ ਤੇ ਵੀ ਕਿਵੇਂ ਬਣਦਾ ਇਹ।
ਤੇ ਲਓ ਜੀ, ਕੜਾਹੀ ਥੱਲੇ ਲਾਈ ਗਈ ਹੈ। ਤਾਂ ਹੁਣ ਇਹਨਾਂ ਨੇ ਚੈੱਕ ਕਰ ਲਿਆ। ਤਾਂ ਹੁਣ ਇਸ ਦੇ ਵਿੱਚ ਆਪਾਂ ਜਿਵੇਂ ਦੇਖ ਰਹੇ ਹਾਂ, ਫੁੱਲੜੀਆਂ ਪਾਈਆਂ ਜਾ ਰਹੀਆਂ ਨੇ। ਤਾਂ ਜਿਵੇਂ ਤਾਂ ਆਪਾਂ ਦੇਖ ਸਕਦੇ ਹਾਂ ਕਿ ਜਿਹੜੀਆਂ ਫੁੱਲੜੀਆਂ ਸਨ ਤੇ ਉਹਨਾਂ ਨੂੰ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦਿੱਤਾ ਗਿਆ ਹੈ। ਤਾਂ ਹੁਣ ਇਸ ਤੋਂ ਬਾਅਦ ਜਿਹੜਾ ਇੱਧਰ ਫੱਟਾ ਹੈ, ਇਸ ਤੇ ਪਲਟਿਆ ਜਾਏਗਾ ਇਹਨੂੰ। ਤਾਂ ਜਿਵੇਂ ਆਪਾਂ ਦੇਖ ਸਕਦੇ ਹਾਂ, ਹੁਣ ਫੱਟੇ ਤੇ ਇਸ ਨੂੰ ਪਲਟਿਆ ਗਿਆ ਹੈ। ਤਾਂ ਇਸ ਨੂੰ ਹੱਥਾਂ ਦੇ ਨਾਲ ਫੱਟੇ ਤੇ ਵਿਛਾਇਆ ਜਾ ਰਿਹਾ ਹੈ। ਤੇ ਪੂਰੀ ਤਰ੍ਹਾਂ ਵਿਛਾਉਣ ਤੋਂ ਬਾਅਦ ਫਿਰ ਇਸ ਦੇ ਉੱਪਰ ਆ ਵੇਲਣਾ ਮਾਰਿਆ ਜਾਂਦਾ ਹੈ। ਤਾਂ ਵੇਲਣਿਆਂ ਦੇ ਨਾਲ ਇਸ ਨੂੰ ਚੰਗੀ ਤਰ੍ਹਾਂ ਐਨ ਪ੍ਰੈਸ ਕੀਤਾ ਜਾ ਰਿਹਾ ਹੈ। ਜਿਵੇਂ ਆਪਾਂ ਦੇਖ ਸਕਦੇ ਹਾਂ, ਪੂਰੀ ਤਰ੍ਹਾਂ ਇਹਨੂੰ ਪ੍ਰੈਸ ਕੀਤਾ ਜਾ ਰਿਹਾ ਹੈ, ਕਿਉਂਕਿ ਫਿਰ ਇਹ ਪੂਰੀ ਤਰ੍ਹਾਂ ਪ੍ਰੈਸ ਹੋ ਕੇ ਤਾਂ ਇੱਕ ਇਹ ਜਿਹੜੀਆਂ ਫੁੱਲੜੀਆਂ ਨੇ ਗੁੜ ਦੇ ਵਿੱਚ ਹੋਰ ਚੰਗੀ ਤਰ੍ਹਾਂ ਮਿਕਸ ਹੋ ਜਾਣਗੀਆਂ। ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਪੂਰੀ ਤਰ੍ਹਾਂ ਹੁਣ ਮਰੂੰਡੇ ਨੂੰ ਮਿਕਸ ਕੀਤਾ ਗਿਆ, ਤੇ ਇਸ ਤੋਂ ਬਾਅਦ ਇਸ ਕਟਰ ਦੇ ਨਾਲ ਇਸ ਨੂੰ ਕੱਟਿਆ ਜਾਂਦਾ ਹੈ। ਤੇ ਇਸ ਕਟਰ ਦੀ ਜਿਹੜੀ ਚੌੜਾਈ ਹੈ, ਉਹ ਪੂਰੇ ਸਾਈਜ਼ ਦੇ ਵਿੱਚ ਰੱਖੀ ਗਈ ਹੈ, ਕਿਉਂਕਿ ਜਿਹੜਾ ਫਿਰ ਮਰੂੰਡਾ ਹੈ, ਟੁਕੜੀਆਂ ਦੇ ਵਿੱਚ ਪੂਰਾ ਪੂਰਾ ਕੱਟਿਆ ਜਾਂਦਾ ਹੈ। ਤੇ ਆਹ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਹੁਣ ਪਰਲੀ ਸਾਈਡ ਤੋਂ ਕਟਰ ਮਾਰਿਆ ਜਾਏਗਾ। ਇੱਕ ਸਾਈਡ ਤੋਂ ਕਟਰ ਦੇ ਨਾਲ ਇਹਨੂੰ ਕੱਟਿਆ ਗਿਆ, ਤਾਂ ਹੁਣ ਦੂਸਰੀ ਸਾਈਡ ਤੋਂ ਇਸ ਨੂੰ ਕੱਟਿਆ ਜਾ ਰਿਹਾ ਹੈ। ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਇਸ ਦਾ ਸਾਈਜ਼ ਇਸ ਤਰ੍ਹਾਂ ਬਣਾਇਆ ਗਿਆ, ਕਿਉਂਕਿ ਹੁਣ ਇਹ ਟੁਕੜੀਆਂ ਦੇ ਵਿੱਚ ਕੱਟਿਆ ਗਿਆ ਮਰੂੰਡਾ, ਤਾਂ ਹੁਣ ਇਸ ਤਰ੍ਹਾਂ ਇਸ ਦੇ ਪੀਸ ਚੁੱਕ ਕੇ ਤਾਂ ਇਕੱਠੇ ਕੀਤੇ ਜਾਣਗੇ, ਤਾਂ ਇਸ ਸਾਈਡ ਰੱਖੇ ਜਾਣਗੇ, ਤੇ ਉਦੋਂ ਬਾਅਦ ਜਿਹੜੀ ਇਹਦੀ ਮਤਲਬ ਪੈਕਿੰਗ ਹੋਣੀ ਸ਼ੁਰੂ ਹੋ ਜਾਏਗੀ। ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਬਹੁਤ ਹੀ ਵਧੀਆ ਮਤਲਬ ਬਣ ਕੇ ਮਰੂੰਡਾ ਤਿਆਰ ਹੋ ਚੁੱਕਿਆ ਹੈ। ਤੇ ਜਿਵੇਂ ਇਹ ਮਰੂੰਡਾ ਹੈ, ਇਹ ਗੁੜ ਦਾ ਮਰੂੰਡਾ ਹੈ, ਕਿਉਂਕਿ ਜਿਹੜਾ ਗੁੜ ਦਾ ਮਰੂੰਡਾ ਹੁੰਦਾ ਹੈ, ਉਹ ਖਾਣ ਦੇ ਵਿੱਚ ਵੀ ਬਹੁਤ ਵਧੀਆ, ਸਰੀਰ ਲਈ ਲਾਭਦਾਇਕ ਹੁੰਦਾ ਹੈ। ਤੇ ਇਸ ਕਰਕੇ ਜਿਹੜਾ ਇੱਥੇ ਬਾਈ ਜੀ ਹੋਰੀ ਇਹ ਮਰੂੰਡਾ ਤਿਆਰ ਕਰਦੇ ਨੇ, ਤਾਂ ਇਹ ਗੁੜ ਦਾ ਹੀ ਮਰੂੰਡਾ ਤਿਆਰ ਕਰਦੇ ਨੇ। ਤੇ ਆਪਾਂ ਜਿਵੇਂ ਦੇਖ ਸਕਦੇ ਹਾਂ ਵੀ ਬਣ ਕੇ ਬਹੁਤ ਹੀ ਵਧੀਆ ਮਰੂੰਡਾ ਤਿਆਰ ਹੋ ਚੁੱਕਿਆ ਹੈ।
ਉਸ ਸਾਈਡ ਤੋਂ ਚੁੱਕ ਕੇ ਜਿਵੇਂ ਇਸ ਸਾਈਡ ਤੇ ਰੱਖਿਆ ਜਾਂਦਾ ਹੈ ਤੇ ਉਦੋਂ ਬਾਅਦ ਫਿਰ ਜਿਹੜੀ ਹੈ ਇਹਦੀ ਪੈਕਿੰਗ ਸ਼ੁਰੂ ਹੋ ਜਾਏਗੀ।
ਧੰਨਵਾਦ।
ਮਜ਼ਾ।
ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਜੀ, ਤੁਹਾਨੂੰ ਦਿਖਾਇਆ ਕਿ ਮਰੂੰਡਾ ਹੈ ਜਿਹੜਾ ਬਣ ਕੇ ਉਹ ਤਿਆਰ ਹੋ ਚੁੱਕਿਆ। ਤੇ ਜਿਵੇਂ ਹੁਣ ਇਹ ਬਾਈ ਜੀ ਹੋਰੀ ਲੱਗੇ ਨੇ ਤੇ ਅੱਗੋਂ ਫਿਰ ਨਵਾਂ ਗੁੜ ਪਾ ਕੇ ਤੇ ਅੱਗੋਂ ਫਿਰ ਤਿਆਰੀ ਕਰ ਰਹੇ ਨੇ, ਕਿਉਂਕਿ ਫਿਰ ਵਾਰ-ਵਾਰ ਇਸੇ ਤਰ੍ਹਾਂ ਹੀ ਗੁੜ ਪਾਇਆ ਜਾਂਦਾ ਹੈ ਤੇ ਇਹਨਾਂ ਖਿੱਲਾਂ ਨੂੰ, ਫੁੱਲੜੀਆਂ ਨੂੰ ਵਿੱਚ ਹਰਲਾ ਕੇ ਤਾਂ ਅੱਗੇ ਨਵੀਂ ਨਵੀਂ ਤਿਆਰੀ ਫਿਰ ਕੀਤੀ ਜਾਂਦੀ ਹੈ। ਤੇ ਇੱਧਰ ਮਤਲਬ ਇਸ ਨੂੰ ਮਿਕਸ ਕਰਕੇ ਤੇ ਇਸ ਫੱਟੇ ਦੇ ਉੱਪਰ ਪਾਇਆ ਜਾਂਦਾ ਹੈ ਤੇ ਇੱਥੋਂ ਫਿਰ ਇਸ ਨੂੰ ਵੇਲ ਕੇ ਤਾਂ ਜਿਹੜਾ ਮਰੂੰਡਾ ਹੈ ਉਹ ਤਿਆਰ ਹੋ ਜਾਂਦਾ ਹੈ। ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਜੀ, ਮਰੂੰਡਾ ਬਣ ਕੇ ਤਿਆਰ ਹੋ ਚੁੱਕਿਆ ਤੇ ਜਿਹੜਾ ਮਰੂੰਡਾ ਹੈ ਉਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਤੇ ਜਿਹੜਾ ਇਹਦਾ ਰੰਗ ਹੈ ਉਹ ਵੀ ਬਹੁਤ ਸੋਹਣਾ ਹੈ। ਤੇ ਬਾਕੀ ਇਹ ਗੁੜ ਦੇ ਵਿੱਚ ਬਣਿਆ ਹੋਇਆ ਹੈ, ਕਿਉਂਕਿ ਜਿਹੜਾ ਗੁੜ ਵਾਲਾ ਮਰੂੰਡਾ ਹੁੰਦਾ ਉਹ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ। ਬਾਕੀ ਉਂਝ ਤਾਂ ਖੰਡ ਦਾ ਵੀ ਬਣਦਾ ਹੈ ਮਤਲਬ ਮਰੂੰਡਾ, ਪਰ ਗੁੜ ਵਾਲਾ ਜਿਹੜਾ ਮਰੂੰਡਾ ਹੈ ਉਸ ਨੂੰ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਤੇ ਇਸ ਕਰਕੇ ਜਿਹੜਾ ਇੱਥੇ ਬਾਈ ਜੀ ਹੁਰੀ ਇਹ ਮਰੂੰਡਾ ਤਿਆਰ ਕਰਦੇ ਨੇ, ਸਿਰਫ ਗੁੜ ਦੇ ਹੀ ਤਿਆਰ ਕਰਦੇ ਨੇ, ਖੰਡ ਵਾਲਾ ਮਰੂੰਡਾ ਨਹੀਂ ਤਿਆਰ ਕਰਦੇ। ਤੇ ਹੁਣ ਆਪਾਂ ਦੱਸਦੇ ਹਾਂ ਜੀ ਇਹਨੂੰ ਖਾ ਕੇ ਚੈੱਕ ਕਰਕੇ ਵੀ ਇਹ ਕਿਵੇਂ ਦਾ ਬਣਿਆ ਹੈ। ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਥੋੜਾ ਜਿਹਾ ਹਜੇ ਤਾਜ਼ਾ ਬਣਿਆ ਹੈ ਤੇ ਇਸ ਕਰਕੇ ਥੋੜਾ ਥੋੜਾ ਸਲਾਬਿਆ ਹੈ, ਤੇ ਪਰ ਫਿਰ ਵੀ ਆਪਾਂ ਦੇਖ ਸਕਦੇ ਹਾਂ ਵੀ ਜਿਵੇਂ ਇਸ ਦੇ ਵਿੱਚ ਗੁੜ ਹੈ ਤੇ ਮਿਕਸ ਹੋ ਚੁੱਕਿਆ ਪੂਰੀ ਤਰ੍ਹਾਂ ਤੇ ਬਹੁਤ ਹੀ ਸ਼ਾਨਦਾਰ ਬਣਿਆ ਹੈ। ਤੇ ਹੁਣ ਦੇਖਦੇ ਹਾਂ ਜੀ ਖਾ ਕੇ ਚੈੱਕ ਕਰਕੇ ਵੀ ਕਿਵੇਂ ਦਾ ਇਹ ਟੇਸਟੀ ਬਣਿਆ ਹੈ। ਮਰੂੰਡਾ ਜਿਹੜਾ ਬਣ ਕੇ ਬਹੁਤ ਹੀ ਵਧੀਆ ਸਵਾਦ ਬਣਿਆ ਜੀ, ਕਿਉਂਕਿ ਜਿਹੜਾ ਇਸ ਦੇ ਵਿੱਚ ਜਿਹੜਾ ਮਤਲਬ ਗੁੜ ਦਾ ਮਿੱਠਾ ਹੈ ਉਹ ਬਿਲਕੁਲ ਬਰਾਬਰ ਮਾਤਰਾ ਦੇ ਵਿੱਚ ਹੈ, ਜਾਂ ਵੀ ਜ਼ਿਆਦਾ ਮਿੱਠਾ ਨਹੀਂ ਹੈਗਾ ਤੇ ਬਾਕੀ ਜਿਹੜਾ ਮਿੱਠਾ ਹੈ ਉਹ ਥੋੜਾ ਵੀ ਨਹੀਂ ਹੈਗਾ। ਵੀ ਖਾਣ ਦੇ ਵਿੱਚ ਜਿਹੜਾ ਐਨ ਜਿਹੜਾ ਬਹੁਤ ਹੀ ਜ਼ਿਆਦਾ ਟੇਸਟੀ ਤੇ ਸਵਾਦ ਬਣਿਆ ਜੀ ਇਹ ਮਰੂੰਡਾ। ਤੇ ਅੱਜ ਦੀ ਜਿਹੜੀ ਵੀਡੀਓ ਹੈ ਜੀ ਆਪਾਂ ਇੱਥੇ ਹੀ ਕਰਦੇ ਹਾਂ ਜੀ ਸਮਾਪਤ। ਕੋਈ ਨਵੀਂ ਜੀ ਵਧੀਆ ਜੀ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।